ਤੇ ਇੰਨੇ ਸਾਲਾਂ ਬਾਅਦ ਰਾਮ ਜੀ ਦਾ ਵਾਪਸ ਆਉਣਾ, ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ ਕੋਈ। ਤੇ ਅੱਜ ਉਹ ਤਿਆਰ ਹੋ ਗਿਆ, ਬਹੁਤ ਖੁਸ਼ੀ ਦੀ ਗੱਲ ਹੈ, ਸਾਰੀ ਦੁਨੀਆ ਲਈ ਬਹੁਤ ਖੁਸ਼ੀ ਦੀ ਗੱਲ ਹੈ। ਬਾਹਰ ਦੇ ਲੋਕ ਵੀ ਇਹਦਾ ਬਹੁਤ ਸਮਰਥਨ ਕਰਦੇ ਪਏ ਆ।
ਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਸੁਭਾਗਿਆਵਤੀ ਸਮਝਦੇ ਹਾਂ ਕਿ ਸਾਡੇ ਹੀ ਕਰਮਾਂ 'ਚ ਇਹ ਰਾਮਦੂਤਾਂ ਦਾ ਆਉਣਾ ਸੀ ਤੇ ਅਸੀਂ ਬਹੁਤ ਹੀ ਖੁਸ਼ ਹਾਂ।
ਅਯੋਧਿਆ ਵਿਖੇ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਨੂੰ ਲੈ ਕੇ ਜਿੱਥੇ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਪੂਰੇ ਦੇਸ਼ ਭਰ ਵਿੱਚ ਭਗਵਾਨ ਸ਼੍ਰੀ ਰਾਮ ਜੀ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਦੇਖਣ ਨੂੰ ਲੋਕ ਉਤਸ਼ਾਹਿਤ ਨੇ। ਉੱਥੇ ਹੀ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਦੇ ਵਰਮਾ ਪਰਿਵਾਰ ਵਿੱਚ ਵੱਖਰੀ ਹੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਅੱਜ ਜਦੋਂ ਰਾਮ ਭਗਤ ਵਰਮਾ ਪਰਿਵਾਰ ਦੇ ਘਰ ਅਕਸ਼ਤ ਪੁਸ਼ਪ ਦੇਣ ਆਏ ਤਾਂ ਪਰਿਵਾਰ ਵੱਲੋਂ ਸੱਦਾ ਦੇਣ ਪਹੁੰਚੇ ਰਾਮ ਭਗਤਾਂ ਦੀ ਆਰਤੀ ਉਤਾਰੀ ਗਈ ਅਤੇ ਤਿਲਕ ਵੀ ਲਗਾਏ ਗਏ। ਇੱਥੇ ਇਹ ਵੀ ਦੱਸ ਦਈਏ ਕਿ ਉਹਨਾਂ ਦੇ ਗਲਾਂ ਵਿੱਚ ਫੁੱਲਾਂ ਦੇ ਹਾਰ ਵੀ ਪਾਏ ਗਏ ਅਤੇ ਨਿੱਘਾ ਸਵਾਗਤ ਕੀਤਾ ਗਿਆ। ਉਧਰ ਜਿੱਥੇ ਇਸ ਬਾਬਤ ਖੁਸ਼ੀ ਦੇਖਣ ਨੂੰ ਮਿਲੀ ਹੈ, ਤਾਂ ਉੱਥੇ ਹੀ ਇਸ ਪਰਿਵਾਰ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਨੂੰ ਨਾ ਬਹੁਤ ਅੱਛਾ ਲੱਗ ਰਿਹਾ ਹੈ ਕਿ ਅੱਜ ਸਾਡੇ ਘਰ ਭਗਤ ਆਏ ਆ, ਅਕਸ਼ਤ ਵੰਡਦੇ ਪਏ ਆ ਹਰ ਗਲੀ ਗਲੀ, ਹਰ ਘਰ ਘਰ 'ਚ। ਤੇ ਇੰਨੇ ਸਾਲਾਂ ਬਾਅਦ ਰਾਮ ਜੀ ਦਾ ਵਾਪਸ ਆਉਣਾ, ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ ਕੋਈ। ਕਿਉਂਕਿ ਕਈ ਵਾਰੀ ਐਸਾ ਹੁੰਦਾ ਕਿ ਕਿੰਨਾ ਟਾਈਮ ਹੀ ਨਿਕਲ ਜਾਂਦਾ, ਪਰ ਅਸੀਂ ਖੁਦ ਦੇਖਾਂਗੇ ਸਾਡੇ ਰਾਮ ਜੀ ਦਾ ਮੰਦਿਰ ਬਣਿਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਕਿਉਂਕਿ ਪਹਿਲੇ ਅਸੀਂ ਇੱਕ ਵਾਰੀ ਅਯੋਧਿਆ ਗਏ ਸੀ, ਸਰਜੂ ਨਦੀ ਵੀ ਦੇਖੀ, ਸਾਰਾ ਕੁਝ ਦੇਖਿਆ, ਇਹ ਸਾਰੇ ਬਣੇ ਸੀ ਉੱਥੇ। ਰਾਮ ਰਾਮ, ਹਰ ਟਾਈਮ ਰਾਮ ਰਾਮ ਬੋਲਦੇ ਆ, ਦਿਨ ਰਾਤ ਰਾਮ ਰਾਮ ਦੀ ਗੂੰਜ ਆਉਂਦੀ ਹੈ।
ਜੀ।
ਤੇ ਅੱਜ ਅਸੀਂ ਇਹ ਦੇਖਾਂਗੇ ਸਾਡੇ ਰਾਮ ਜੀ ਦਾ ਪਹਿਲਾਂ ਉੱਥੇ ਇੱਕ ਸਿਰਫ ਨਕਸ਼ਾ ਰੱਖਿਆ ਦਾ ਸੀ, ਤੇ ਉਹ ਨਕਸ਼ਾ ਹੀ ਦੇਖਿਆ ਤੇ ਸਾਨੂੰ ਬੜੀ ਅੰਦਰੋਂ ਖਿੱਚ ਪਈ ਕਿ ਰਾਮ ਰਾਮ ਪੱਥਰਾਂ ਤੇ ਲਿਖ ਰਹੇ ਸੀ ਸਾਰੇ ਭਗਤ, ਤੇ ਸੋਚਦੇ ਕਿ ਇਹ ਪੱਥਰ ਕਦੋਂ ਲੱਗਣਗੇ ਰਾਮ ਰਾਮ ਦੇ।
ਜੀ।
ਤੇ ਅੱਜ ਉਹ ਤਿਆਰ ਹੋ ਗਿਆ, ਬਹੁਤ ਖੁਸ਼ੀ ਦੀ ਗੱਲ ਹੈ, ਸਾਰੀ ਦੁਨੀਆ ਲਈ ਬਹੁਤ ਖੁਸ਼ੀ ਦੀ ਗੱਲ ਹੈ। ਬਾਹਰ ਦੇ ਲੋਕ ਵੀ ਇਹਦਾ ਬਹੁਤ ਸਮਰਥਨ ਕਰਦੇ ਪਏ ਆ ਤੇ ਸਾਡੇ ਧਾਰੀਵਾਲ 'ਚ ਵੀ ਬਹੁਤ ਖੁਸ਼ੀ ਦਾ ਆਨੰਦ ਹੈ। ਰਾਮ ਰਾਮ ਸਾਡੇ ਅੰਦਰ ਬਾਹਰ ਹੈ।
ਕਿੱਦਾਂ ਦੇਖਦੇ ਹੋ?
ਬਹੁਤ ਅੱਛਾ ਲੱਗਦਾ ਹੈ ਸਾਨੂੰ ਦੇਖ ਕੇ, ਕਿਉਂਕਿ ਮੈਂ ਬਹੁਤ ਵਾਰੀ ਦੇਖੀ ਹੈ ਤਸਵੀਰ, ਬਾਰ-ਬਾਰ ਫੋਨ ਵਿੱਚ ਵੀ ਆਉਂਦੀ ਪਈ ਹੈ, ਟੀ ਵੀ 'ਚ ਵੀ ਆਉਂਦੀ ਪਈ ਹੈ।
ਜੀ।
ਪਰ ਜੋ ਅਸੀਂ ਪਹਿਲਾਂ ਦੇਖ ਕੇ ਆਏ ਕਿ ਸਾਨੂੰ ਉਦੋਂ ਦੇਖ ਲਿਆ ਕਿ ਸਾਡੇ ਰਾਮ ਸਾਡੇ ਆਪਣੇ ਪੂਰਵਜ ਨੇ ਸਮਝੋ ਇੱਕ ਕਿਸਮ ਦੇ, ਤੇ ਅੱਜ ਅਸੀਂ ਉਹਨਾਂ ਨੂੰ ਦੇਖਾਂ ਕਿ ਉਹ ਨਵੇਂ ਘਰ ਵਿੱਚ ਰਾਮ ਬਹਿਣ ਲੱਗਿਆ, ਤੇ ਬਹੁਤ ਖੁਸ਼ੀ ਦੀ ਗੱਲ ਹੈ।
ਜੀ।
ਜੀ, ਜੈ ਸ਼੍ਰੀ ਰਾਮ ਜੀ।
ਮੈਂ ਧਾਰੀਵਾਲ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਬਾਈ ਤਰੀਕ ਨੂੰ ਸਾਡੇ ਧਾਰੀਵਾਲ ਬੱਸ ਸਟੈਂਡ 'ਚ ਪ੍ਰੋਗਰਾਮ ਹੋਣ ਜਾ ਰਿਹਾ ਹੈ, ਸਾਰੇ ਹੁੰਮ ਹੁਮਾ ਕੇ ਆਉਣ। ਅੱਜ ਵੀ ਅਸੀਂ ਗਏ ਸੀ ਰਾਤ ਨੂੰ, ਅਕਸ਼ਤ ਸਾਡੇ ਘਰ ਦੇਣ ਆਏ ਅਕਸ਼ਤ ਫੁੱਲ ਪੁਸ਼ਪ, ਅਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਸੁਭਾਗਿਆਵਤੀ ਸਮਝਦੇ ਹਾਂ ਕਿ ਸਾਡੇ ਵੀ ਕਰਮਾਂ 'ਚ ਇਹ ਰਾਮਦੂਤਾਂ ਦਾ ਆਉਣਾ ਸੀ ਅਤੇ ਅਸੀਂ ਬਹੁਤ ਹੀ ਖੁਸ਼ ਹਾਂ। ਅੱਜ ਸਾਰੇ ਸ਼ਹਿਰ ਦੀਆਂ ਲੇਡੀਜ਼ ਇੰਨੀ ਸਰਦੀ ਦੇ ਬਾਵਜੂਦ ਵੀ ਪੂਰਾ ਨਾਲ ਹੁੰਮ ਹੁਮਾ ਕੇ ਆਈਆਂ ਅਤੇ ਦੇਖ ਕੇ ਬਹੁਤ ਹੀ ਆਨੰਦ ਆਇਆ, ਅਤੇ ਅਸੀਂ ਇਹੀ ਚਾਹਾਂਗੇ ਕਿ ਹੁਣ ਇਹ ਸਭ ਕੁਛ ਇੱਦਾਂ ਹੀ ਵਧੀਆ ਅੱਗੇ ਚੱਲਦਾ ਰਹੇ।
ਹਾਂਜੀ, ਜੈ ਸ਼੍ਰੀ ਰਾਮ। ਮੇਰਾ ਨਾਮ ਆਸ਼ੀਸ਼ ਹੈ ਤੇ ਮੈਂ ਧਾਰੀਵਾਲ ਦਾ ਰਹਿਣ ਵਾਲਾ ਹਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਤੇ ਕੁਝ ਸਮਾਂ ਪਹਿਲਾਂ ਮੇਰੇ ਘਰ ਅ, ਰਾਮ ਦੂਤ ਲੈ ਕੇ ਆਏ ਆ, ਅਕਸ਼ਿਤ ਤੇ ਅ, ਪੁਸ਼ਪ ਲੈ ਕੇ ਆਏ ਆ, ਤੇ ਸਾਡਾ ਮਤਲਬ ਧਾਰੀਵਾਲ ਸ਼ਹਿਰ ਦਾ ਬਹੁਤ ਹੀ ਰਾਮਮਈ ਮਾਹੌਲ ਬਣਿਆ ਹੋਇਆ ਹੈ ਤੇ ਬਹੁਤ ਹੀ ਖੁਸ਼ੀਆਂ ਦੀ ਲਹਿਰ ਹਰ ਪਾਸੇ ਹੈ ਤੇ ਅਸੀਂ ਬਹੁਤ ਹੀ ਖੁਸ਼ ਹੋਏ ਹਾਂ। ਅਸੀਂ ਸ਼ੁਕਰ ਕਰਦੇ ਹਾਂ ਮਾਲਕ ਦਾ, ਇਹ ਘੜੀ ਆਈ ਹੈ। ਬਾਈ ਤਰੀਕ ਨੂੰ ਅਸੀਂ ਬਹੁਤ ਹੀ ਭਵਯ ਪ੍ਰੋਗਰਾਮ ਕਰਨ ਜਾ ਰਹੇ ਹਾਂ ਧਾਰੀਵਾਲ ਬੱਸ ਸਟੈਂਡ ਦੇ ਵਿੱਚ, ਤੇ ਜਿਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਆਪਣਾ ਸਹਿਯੋਗ ਦੇਣ, ਵੱਧ ਤੋਂ ਵੱਧ ਸਹਿਯੋਗ ਦੇਣ ਤੇ ਖੁਸ਼ੀਆਂ ਪ੍ਰਾਪਤ ਕਰਨ, ਰਾਮ ਜੀ ਦੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ।